ਅ ਇੱਕ ਸਰਵਿਸਮੈਨ ਹੈਗਾ ਐਂਡ ਪ੍ਰੈਜੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਹੈ ਉੱਥੇ ਹੈ ਕੰਮ ਕਰਿਆ ਸੀ ਅ ਸ੍ਰੀ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਈ ਇਸ ਤਰੀਕੇ ਨਾਲ ਹੈਗਾ ਉਹ ਜੇਲ ਤੋਂ ਵੈਪਨ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜੁਡੀਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਦ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ ਉਹ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੇ ਅੱਗੇ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਸਜੀ ਟੀਮ ਐਸਐਸਜੀ ਐਂਡ ਐਸਓਡੀ ਦੀ ਟੀਮ ਹੈਗੀ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਡਨ ਨਨ ਸਰਚ ਜਿਹੜਾ ਹੈਗਾ ਕੌਮਬਿੰਗ ਆਪਰੇਸ਼ਨ ਕੀਤਾ ਨੰਨ ਛੜੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਸਐਚਓ ਸਾਹਿਬ ਇੱਥੇ ਸਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕਲੋਜ਼ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸਐਚਓ ਐਸਐਚਓ ਸਾਹਿਬ ਨੇ ਕੀਤੀ ਇਵਨ ਐਸਪੀਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਅਨਫਰਚਨਟਲੀ ਇਨੇ ਜਿਹੜਾ ਹੈਗਾ ਸੁਸਾਇਡ ਕਰਦੇ ਦੇਖੋ ਬੜੀ ਸਾਹਮਣੇ ਸੀ ਸਰ ਜੀ ਜੀ ਸਰ ਇੱਕ ਕਿਸਮ ਦਾ ਦੇਖੋ ਉਹ ਜੇਲਡ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਸਿਕਾਵੇਗਾ ਜੀ ਉਹ ਕੀ ਕਾਰਨ ਸੇ ਮਾਰਨ ਦਾ ਦੇਖੋ ਦੇਖੋ এজ ਆਫ ਨੋ ਇਨਵੈਸਟੀਗੇਸ਼ਨ ਚੱਲ ਰਿਹਾ ਹੈ ਦੇਖ ਰਹੇ ਹੈਗੇ ਬਟ ਪ੍ਰਾਇਮਰ ਫੈਸਾ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ ਆਫ ਨਾਊ ਇਹੋ ਜਿਹਾ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀਮ ਬੜੀ ਵੀ ਆਈਸੀ ਇਸਕੀਮ ਹੈਗੀ ਐਂਡ ਇੱਥੇ ਕਾਫੀ سارے ਫਲੈਟਸ ਹੈਗੇ ਕਾਫੀ سارے ਲੋਕ ਹੈ ਤਾਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਆਰਡੀਨੇਟ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਇਹਨ ਪੂਵਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜਿਹ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਕਨਵਿੰਸ ਕਰਕੇ ਇਹਨੂੰ ਸਰੈਂਡਰ ਕਰਕੇ ਆਪਣੀ ਸੇਹ ਕੋਲੀ ਮਾਰੀ ਨੇ ਸਭੀ ਦਤ ਹੋ ਗਈ ਜੀ ਜੀ ਸੇਹ ਕੋਲੀ ਮਾਰੀ ਨੇ ਆਪਣੇ ਨੂੰ ਜਦੋਂ ਉਹ ਅਸੀਂ ਅਸੀਂ ਟੂ ਇਨਵੈਸਟੀਗੇਟ ਕਰ ਰਹੇ ਇਹ ਸ਼ੋਰਟ ਜਿਹੜਾ ਹੈਗਾ ਇੱਕ ਸ਼ੋਰ ਦੇ ਕਾਰਨ ਕੀ ਲੱਗਾ ਵੀ ਸਸਨ ਸਰਪਰ ਦੇ ਦੇਖੋ ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਇਹ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲਦੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਡਿਸਪਿਊਟ ਹੈ ਇਸ ਕਰਕੇ ਜਿਹੜਾ ਹੈਗਾ ਉਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਐਸਐਸਓ ਸਿਟੀ ਐਂਡ ਐਸਪੀ ਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਕਿਉਂਕਿ ਇਹ ਵੀ ਐਸੀ ਏਰੀਆ ਚ ਆ ਕੇ ਜਿਹੜੀ ਕੋਈ ਆਫ ਆਫ ਦਾ ਡੈਮੇਜ ਨਾ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਿੰਗ ਕੀਤਾ ਹੈਗਾ ਐਂਡ ਪੂਰਾ ਮੇਰਾ ਨੰਬਰ 12 ਦਾ ਹੈਗਾ ਜੀ ਤਾਂ ਇਹ ਸੀਰੀਅਸ ਆ 3:20 25 ਮਿੰਟ ਦਾ ਟਾਈਮ ਸੀਗਾ ਮੈਂ ਰੋਟੀਨ ਤਰ੍ਹਾਂ ਘਰੋਂ ਉੱਠਿਆ ਸੀ ਤੇ ਮੈਂ ਇਸ਼ਨਾਨ ਪਾਣੀ ਕਰਕੇ ਗੋਦਾਸਾ ਜਾਣਾ ਸੀਗਾ ਤੇ ਤੁਹਾਨੂੰ ਇੱਕ 3:25 ਤੋਂ ਲੈ ਕੇ 3:33 ਦੇ ਵਿੱਚ ਵਿੱਚ ਫਾਇਰ ਹੋਣ ਦੀ ਬਾਤ ਸਾਨੂੰ ਸੁਣਾਈ ਜੇ ਮੇਰਾ ਇੱਥੋਂ ਘਰੋਂ 200 ਮੀਟਰ ਦੂਰ ਹੈ ਐਕਸਮ ਜਿਵੇਂ ਇੱਧਰੋਂ ਆਏ ਆ ਤੇ ਉਦੋਂ ਫਾਇਰ ਕਰਨ ਵਾਲੇ ਤੇ ਉਫਰਾਰ ਹੋ ਗਿਆ ਸੀਗਾ ਆਣ ਗੁਣ ਇਕੱਠਾ ਹੋ ਗਿਆ ਸੀਗਾ ਤੇ ਜਿਹੜਾ ਅੰਦਰੋਂ ਗੇਟ ਸੀ ਕਰਦਾ ਉਹ ਬੰਦ ਸੀਗਾ ਅੱਗ ਲੱਗਾ ਹੋਇਆ ਸੀਗਾ ਪਰ ਇਹ ਵਜਾਂ ਮਾਰੀਆਂ ਨੂੰ ਆਪਣੇ ਭਹਾਈ ਦੀ ਵਜਾਂ ਮਾਰੀਆਂ ਭਤੀਜੀ ਦੀ ਵਜਾਂ ਮਾਰੀ ਨਾਂ ਲਾ ਕੇ ਕੋਈ ਅੰਦਰ ਹੋਏਗਾ ਕਵਾਜ ਦੇਗਾ ਇਹਨਾਂ ਨੂੰ ਨਹੀਂ ਪਤਾ ਸਾਨੂੰ ਉਹਨਾਂ ਦੀ ਡੈਥ ਹੋ ਗਈ ਆ ਹਾਂਜੀ ਤੇ ਫਿਰ ਜਦੋਂ ਆਈਏ ਪੁਲਸੋਂ ਪੁੱਛ ਕੇ ਬਾਬਾ ਜਰਬਾਦ ਆਈਆਂ ਵੀ ਇਹ ਦਰਵਾਜ਼ਾ ਤੋੜ ਲੀਏ ਕੋਈ ਨਾ ਕਹ ਦਰਵਾਜ਼ਾ ਤੋੜ ਕੇ ਅੰਦਰ ਹੋ ਜੇ ਫਿਰ ਅਸੀਂ ਜੰਗਲਾ ਤੋੜਿਆ ਗੇਟ ਦਾ ਅੰਦਰ ਹੋਏ ਆ ਅੰਦਰ ਜਾ ਕੇ ਵੇਖਿਆ ਤਾਂ ਦੋਵੇਂ ਡੈਡ ਬੜੀ ਲਹੂ ਨਾਲ ਰੱਤਪਤ ਪਈਆਂ ਹੋਈਆਂ ਸੀ ਕਿੰਨੇ ਕੀਤੀ ਫਾਇਰਿੰਗ ਹਾਂਜੀ ਫਾਇਰਿੰਗ ਕਿੰਨੇ ਕੀਤੀ ਹੈ ਫਾਇਰਿੰਗ ਇਹਨਾਂ ਦੀ ਜਿਹੜੀ ਬੇਟੀ ਸਾਡੀ ਡੈਥ ਹੋਈ ਹੈ ਨਾ ਇਹਦਾ ਜਿਹੜਾ ਹਸਬੰਦ ਸੀ ਇਹਨਾਂ ਪਹਿਲਾਂ ਆਰਮੀ ਚ ਸਰਵਿਸ ਕਰਦਾ ਸੀ ਉਹਨਾਂ ਕੋਲ ਮਤਲਬ ਕੋਰਟ ਕੇਸ ਚੱਲਦਾ ਸੀਗਾ ਹਾਂਜੀ ਇਹ ਕਹਿੰਦਾ ਮੈਂ ਤੁਹਾਨੂੰ ਵਸਾਉਣਾ ਨਾ ਤੁਹਾਨੂੰ ਖਰਚਾ ਜਣਾ ਕੋਈ ਹੁੰਦਾ ਅੱਛਾ ਹਾਂ ਵੈਸੇ ਵੀ ਧਮਕੇਂ ਦੇ ਰਿਹਾ ਮੈਂ ਤੁਹਾਨੂੰ ਮਾਰ ਦਿੰਦਾ ਮੈਂ ਹਾਂਜੀ ਇਹ ਰੋਸ ਦਿਖਦਾ ਲੱਗਦਾ ਹੈ ਕਿ ਸੀਸੀਟੀਵੀ ਕੈਮਰੇ ਦੇ ਕੱਲਾ ਹੀ ਲੱਗਦਾ ਹਾਂਜੀ ਤੇ ਉਹਨਾਂ ਦੀ ਡੈਥ ਹੋ ਗਈ ਹੋਂ ਦੋਨਾਂ ਦੀ ਉਹਨਾਂ ਦਾ ਡੈਥ ਹੋਈ ਹੈ ਨਾ ਇਹ ਖੇਲੀ ਚੀਜ਼ ਨੂੰ ਜਿਹੜੇ ਨੇ ਹਮਲਾ ਕੀਤਾ ਉਹ ਪੁਲਿਸ ਉਤਰ ਦੇ ਮੁਤਾਬਿਕ 140 ਸਾਹਿਬ ਨੇ ਵਰਤੀ ਹੈ ਨਾ ਅੱਛਾ ਜੀ ਹਾਂਜੀ ਹੁਣ ਕੀ ਮੰਨਤਾ ਹੈ ਮਾਗੀ ਖੰਡ ਆਪਣੇ ਉੱਤੇ ਸਭ ਤੋਂ ਖਾਸ ਹੈ ਜਿਹੜਾ ਆਪਣੇ ਤਲਾਸ਼ ਵਿੱਚ ਜੀ ਅਸੀਂ ਆਪਣੇ ਆਪ ਨੂੰ ਜੀ ਇਹ ਆਪਣੇ ਆਪ ਨੂੰ ਕੋਲੇ ਮਾਰਦੇ ਨਹੀਂ ਆਪਣਾ ਤੋਂ ਗੋਲੀ ਮਾਰ ਕੇ ਤਾਂ ਸਹੀ ਪੱਲ ਲਗਾ ਆਪਣੇ ਨੂੰ ਗੋਲੀ ਮਾਰ ਲਿਆ ਸੁਰਸਤ ਘਰੀ ਸੁਰਸਤ ਘਰੀ ਆਇਆ ਜੀ ਦੱਸ ਸਕੋ ਆਈ ਡੀ ਐਸ ਸੀ ਆਇਆ ਹੋਰ ਪ੍ਰੋਸੈਸਿੰਗ ਦੀ ਮਾਇਨੇ ਬੜੀ ਬੜੀ ਫੁਲਤ ਤਦ ਨਾਪ ਲਾਈਆ ਪੁਛਾਲੇ ਸਾਡੇ ਨਾਲ ਖਤਾਂ ਖੋ ਗਿਆ ਨਾਲ ਬੰਦ ਗਿਆ ਨੌ ਰੋ ਦਾ ਫਾਇਰ ਹੋਇਆ ਨੂੰ ਜੇ ਅਨਕਲਿਆ ਤੇ 8 9 ਡਰਮ ਦਾਲੇ ਪੈਸਾ ਹਾਂ ਜਿਹੜੇ ਪਸੇਂਦ ਕਰਤੋਂ ਜੇਰ ਪਾ ਜੇਰ ਤੋਂ ਮੋਟੀ 7 ਦੀ ਚੋਰੀ ਹੋ ਗਈ ਉਸ ਤੋਂ ਤਰਫ ਦਾ ਹਾਂ ਕੰਮ ਕਰਾਈ ਜੀ ਸਕਦੇ ਉਹਨੇ ਕਬਰ ਨਹੀਂ ਕੀਤਾ ਨੂੰ ਬੜਾ ਨੁਕਸਾਨ ਕਰ ਗਿਆ ਉਹਦੀ ਇੱਕ ਹੀ ਛੋਟੀ ਜਿਹੀ ਔਰ ਕਬਰ ਨਹੀਂ ਕੀਤੀ ਜੀ ਨਾਲ ਉਹ ਬੰਦਾ ਲੈ ਕੇ ਭੱਜੇ ਉਹ ਗੱਲ ਨਹੀਂ ਹੋਇਆ ਇਹ ਸਿਸਟਰੀ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮੈਲਾ ਮੰਡਲ ਚ ਪੇਸਟ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਗਾਉਂਦਾ ਸੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਹੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲਿਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲ ਜਿਹੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਆਪਦੇ ਘਰੇ ਬੈਠੀ ਆਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨਾਂ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉਥੇ ਡੇਗੀ ਬਾਅਦ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਰਹੇ ਮੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹੜਾ ਨੂੰ ਗੋਲੇ ਮਾਰ ਰਹਾ ਵਾ ਆਪਣੇ ਆਪਣੇ ਆਪ ਗੋਲੀ ਮਾਰਦੀ ਤੇ ਮਦਰ ਨੂੰ ਵੀ ਗੋਲੀ ਮਾਰ ਦਿੱਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਆ ਜਿਹਦੇ ਘਰ ਆਇਆ ਕਿਹੜਾ ਘਰ ਇਹ ਜੀ ਹਾਂਜੀ ਇਹ ਖੋਦਾ ਘਰ ਹੀ ਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਗੋਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੁਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕਵੈਸਟ ਕੀਤੀ ਸਰਾਂ ਦੇ ਕਹਿੰਦੇ ਕਿ ਤੂੰ ਸਟੈਂਡਰ ਕਰ ਦੇ ਇਹਨੇ ਕਿਹਾ মিডিਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਇਟੀ ਕੋਲ ਵੀ ਕਰ ਲਿਆ ਹਾਂਜੀ ਹਾਂਜੀ